ਕਿਆ? ਕਿਉਂ? ਕੀ ਹੈ?
ਹਾਏ ਮਿੱਤਰੋ, ਸਵਾਗਤ ਹੈ ਤੁਹਾਡਾ ਨਵੇਂ ਬਲੌਗ ਦੇ ਵਿੱਚ।
ਇੱਧਰ ਬਣਾ।
ਤੇ ਅੱਜ ਆਪਾਂ ਚੱਲੇ ਹਾਂ ਖੇਤ।
ਜੋ ਜੋ।
ਆ ਸਾਡੇ ਨਾਲ ਆ ਦੇਖੋ ਜੀ। ਹੁਣ ਆਪਾਂ ਖੇਤ ਚੱਲੇ ਆ, ਚੱਲ ਕੇ ਦਿਖਾਉਣਾ ਕੀ ਕਰਨਾ ਖੇਤ। ਮੋਟਰ ਮੋਟਰ ਬੰਦ ਕਰਕੇ ਆਉਣੀ ਆ। ਚਾਬੀ ਓਏ।
ਆ ਬਈ ਤੁਸੀਂ।
ਚਲੋ ਚੱਲੀਏ, ਚੱਲਦੇ ਆ ਬਾਪੇ ਤੋਂ। ਕਹਿੰਦੇ ਚੱਲੇ ਆਪਾਂ ਹੁਣ ਸਰਪੰਚ ਦੇ ਘਰੇ ਆ। ਚੱਲ ਚੱਲ ਕੇ ਉੱਥੇ ਬੈਠੀ। ਲੈ ਵੀ ਮਿੱਤਰੋ, ਕਹਿੰਦੇ ਅੱਜ ਇਹ ਗਿਆ ਨਹੀਂ।
ਚੰਗਾ ਮਾਰੀ ਨਾ ਕਰ।
ਕਿਉਂ ਨਹੀਂ ਗਿਆ ਓਏ?
ਓਏ ਲੱਕ ਦੀ ਨਾੜ ਚੜ ਗਈ।
ਇਹਦੀ ਬੈਠੇ ਬੈਠੇ ਦੀ ਨਾੜ ਚੜ ਜਾਂਦੀ ਐ।
ਪਏ ਦੀ।
ਪਏ ਦੀ ਉਹ ਚੜ ਗਈ। ਲੈ ਐ ਬੰਟੀ ਓਏ,
ਇਹ ਬਹਿਨ ਚੋ ਚੂਤੀਆ ਹੈ।
ਐ ਬੰਟੀ, ਇਹਦੀ ਪਏ ਦੀ ਨਾੜ ਚੜ ਗਈ।
ਹੈਂ? ਪਹਿਲਾਂ ਦੀ ਪੁਣ ਸੀ ਉਹਦੀ ਤੇ ਨਾੜ ਚੜ ਗਈ।
ਤੇ ਕੌਣ ਕੌਣ ਚੱਲੂਗਾ?
ਮੈਂ ਜਾਊਂ, ਮੇਰੇ ਨਾਲ ਪਹਿਲਾਂ ਘਰਾੜ ਤੇ ਜਾਣਾ ਪੈਣਾ।
ਤੂੰ। ਇਹ ਤੋਂ ਕੋਈ ਉਮੀਦ ਨਾ ਰੱਖਿਆ ਕਰੋ ਆਉਣ ਜਾਣ ਵਾਲੀ। ਜਿੰਨੇ ਮੇਰੇ ਲਿੰਕ ਵਾਲੇ ਬੰਦੇ ਹੈਗੇ ਨੇ, ਇਹਨੂੰ ਸਾਨੂੰ ਬੁਲਾਈ ਨਾ ਕਰੋ ਕਿਸੇ ਪਾਸੇ।
ਜਦੋਂ ਇਹਨੂੰ ਪਤਾ ਹੈਗਾ ਇੱਕ ਦੋ ਗੱਲਾਂ ਇਹਦੇ ਨਾਲ ਕਰਤੀ, ਇੱਕ ਉਮੀਦ ਕਿਉਂ ਰੱਖਦਾ ਵਾਰ-ਵਾਰ?
ਮੈਂ ਫੋਨ ਕਿਹਨੂੰ ਕਰਿਆ? ਕਿਹਨੂੰ ਕਰਿਆ ਮੈਂ?
ਫੋਨ ਕਰਿਆ ਮੈਨੂੰ, ਪੁੱਛ
ਫਿਰ
ਇਹਨੂੰ ਪਤਾ ਹੀ ਨਹੀਂ ਸੀ ਮੈਂ ਘਰੇ ਆ।
ਇਹਨੂੰ ਰਿਹਾ।
ਪਤਾ ਹੁੰਦਾ ਫਿਰ ਕਿਹੜਾ ਮੈਂ ਤੈਨੂੰ ਕਰਦਾ।
ਬਸ ਠੀਕ ਆ ਫਿਰ।
ਪਹਿਲਾਂ ਮੈਂ ਕਿਹਨੂੰ ਕਰਦਾ?
ਹੁਣ ਹੁਣ ਇਹੀ ਗੱਲਾਂ ਯਾਦ ਰੱਖੀ ਹੁਣ।
ਬੰਟੀ ਨੂੰ ਕਰਦਾ। ਮੈਨੂੰ ਪਤਾ ਬੰਟੀ ਜਾਊਗਾ।
ਬੰਟੀ ਫ੍ਰੀ ਆ।
ਬੰਟੀ ਮੈਨੂੰ ਪਤਾ ਜਾਊਗਾ। ਲੈ ਵੀ ਮਿੱਤਰੋ, ਇਹਨੂੰ ਬਿਠਾ ਕੇ ਨਾਲ ਤੇ ਆਪਾਂ ਚੱਲਿਆ ਖੇਤ। ਖੇਤ ਜਾ ਕੇ ਦੇਖਦੇ ਕੀ ਕਰਨਾ।
ਅੱਗੇ ਸੜਕਾਂ ਰੋਡ ਵੀ ਲੈ
ਅੱਗੇ ਰੋਡ ਆ ਗਿਆ ਮੇਰੇ ਵੀਰੋ, ਕਹਿੰਦੇ ਵੱਡਾ। ਆ ਦੇਖੋ।
ਜੇ ਗੇਅਰ ਕੱਢ ਲਿਆ ਜਦੋਂ ਪਾਣੀ ਪੂਣੀ ਨੂੰ ਸਾਰੀ।
ਲੈ ਵੀ ਮਿੱਤਰੋ, ਅਸੀਂ ਪਹੁੰਚ ਗਏ ਖੇਤ। ਰੋਜ਼ ਆਪਣਾ ਇਹੀ ਰੂਟੀਨ ਹੈ ਨਾ ਬੰਟੀ? ਖੇਤ, ਦੜਬਾ, ਦੜਬੇ ਤੋਂ ਘਰੇ ਤੇ ਹੱਥ ਨੇ ਡੈਰੀ ਚ ਬਸ ਬਲੌਗ ਤੋਂ ਸੋਤਾ ਮਿਲਦਾ ਨੀ।
ਹਾਂ, 20-22 ਕਿੱਲੇ ਆਉਂਦੇ ਨੇ, ਫੋਨ ਲੱਖ ਲੱਖ ਵਾਲੇ ਰੱਖੇ ਨੇ, ਤੈਨੂੰ ਪਤਾ ਹੀ ਆ ਫਿਰ।
ਇੱਧਰ ਵਾਗੇ, ਇੱਧਰ ਵਾਗੇ ਹਨਾ। ਹਾਂ, ਤੇ ਤਿਤਲੀਆਂ ਪੀਲੀਆਂ ਪੀਲੀਆਂ। ਆਹ ਮੋਟਰ ਉਹ ਗੁੱਡ ਗਿਆ ਸਾਡੇ ਵਾਲਾ, ਮੈਂ ਥੋੜਾ ਗੁੱਡ ਗਿਆ।
ਬਸ ਉਹ ਇੰਨਾ ਕੀ ਗੁੱਡ ਕੇ ਗਿਆ ਦੀ ਗੱਲ। ਉਹ ਤੇ ਦੋ ਹੀ ਭੁੱਲਰ ਫਿਰ।
ਮੋਟਰ ਚੱਲ ਰਹੀ ਹੈ ਕਹਿੰਦੇ। ਲੈ ਬਾਈ, ਨਹਾ ਕੇ ਚੱਲੀਏ ਅੱਜ ਮੋਟਰ ਤੇ। ਲੈ ਮਿੱਤਰੋ, ਕਹਿੰਦੇ ਹੁਣ ਚਰੀ ਰਮਾਉਣ ਜਾ ਰਿਹਾ। ਉਹ ਜਾਂਦਾ ਮੂਰੇ ਕਸੀਆ ਚੱਕੀ, ਇੱਧਰ ਮਗਰ ਮਗਰ ਮੈਂ ਆ। ਚੱਲੇ ਹੁਣ, ਕਹਿੰਦੇ ਪਾਣੀ ਵੱਢਣਾ ਪਾਣੀ। ਦੇਖੋ ਕਿੰਨਾ ਕੁ ਵੱਢਿਆ ਜਾਂਦਾ। ਚੱਲਦੇ ਆ ਉੱਥੇ ਜਾ ਕੇ ਦੱਸਦੇ ਆ। ਲੈ ਬਾਈ, ਲੈ ਬਈ, ਕਹਿੰਦੇ ਪਾਣੀ ਵੱਢਣ ਚੱਲੇ ਆ ਖਾਲ ਚ। ਇੱਧਰਲੀ ਚਰੀ ਤਾਂ ਰਮੀ ਪਈ ਆ ਜੋ ਆਪਣੇ ਗੁਆਂਢੀ ਦੀ ਆ। ਆਹ ਰਮਾਉਣੀ ਆਪਾਂ ਨੇ ਹੁਣ ਆਪਣੀ। ਆ ਹੀ ਜਾਂਦਾ ਮੂਹਰੇ ਲੱਗਿਆ, ਦੇਖਦੇ ਆ ਕਿੱਥੋਂ ਵੱਢਦਾ ਪਾਣੀ। ਲੈ ਵੀ ਮਿੱਤਰੋ, ਕਹਿੰਦੇ ਪਾਣੀ ਤਾਂ ਹਲੇ ਲੱਗਦਾ ਨਹੀਂ ਹਨਾ ਓਏ?
ਨਹੀਂ ਲੱਗਦਾ।
ਜੀਰੀ 'ਚ ਚੱਲ ਰਿਹਾ। ਇਹ ਬੜਾ ਪੰਗਾ ਸਾਂਝੀਆਂ ਮੋਟਰਾਂ ਦਾ।
ਸਾਂਝੀ ਵੀ ਨੀ ਭੈਣ ਚੋਦ ਦੀ।
ਔਰ ਹੁਣ ਇਹ ਪਾਣੀ ਆਪਾਂ ਫੇਰ ਲਾ ਕੇ ਜਾਵਾਂਗੇ ਜਦੋਂ ਛੱਡਤਾ ਬਾਈ ਆਪਾਂ ਨੂੰ ਫੋਨ ਕਰ ਦੂਗਾ। ਜੀਰੇ ਕਨੀ ਪਾਣੀ ਚੱਲ ਰਿਹਾ।
ਮਤਲਬ ਘੰਟੇ ਕੁ ਤੱਕ, ਹਨਾ? ਆ ਜਦੋਂ ਆ ਭਰ ਗਈ ਜੀਰੀ, ਲੈ ਵੀ ਹੁਣ ਚੱਲੀਏ।
ਪਾਣੀ ਇੱਧਰ ਜਾ ਰਿਹਾ ਕੋਈ।
ਬਗਲੇ ਤਾਂ ਬੜੇ ਦੇਖੇ ਨੇ, ਪਰ ਆਹ ਕਾਲੀਆਂ ਚੁੰਝਾਂ ਵਾਲੇ ਨਹੀਂ ਦੇਖੇ ਸਾਨੇ। ਆਹ ਦੇਖੋ।
ਕਿੱਡੇ ਕਿੱਡੇ ਨੇ ਹਨਾ।
ਇਹ ਬਗਲੇ ਨਹੀਂ, ਕੁਛ ਹੋਰ ਕਹਿੰਦੇ ਨੇ ਇਹਨਾਂ ਨੂੰ ਸ਼ਾਇਦ।
ਗ੍ਰੈਂਡਫਾਦਰ ਨੇ ਇਹਨਾਂ ਦੇ ਬੁਗਲਿਆਂ ਦੇ।
ਹਾਂ, ਦੇਖੋ ਕਿੰਨੇ ਬੈਠੇ ਨੇ। ਆਹ ਕੋਈ ਛੱਡ ਕੇ ਭੁੱਲ ਏ ਗਿਆ ਵੀ ਬੰਦ ਵੀ ਕਰਨੀ ਮੋਟਰ। ਆਹ ਖਾਲ 'ਚ ਪਾਣੀ ਆਈ ਜਾਂਦਾ।
ਡੱਕੀ ਪਈ ਆ।
ਵੱਟਾਂ ਉੱਤੋਂ ਦੀ ਕਰ ਰੱਖੀ ਆ, ਉਹ ਦੇਖ। ਲੈ ਵੀ ਮਿੱਤਰੋ, ਅਸੀਂ ਪਹੁੰਚੇ ਮੇਰੇ ਯਾਰ ਲਵਲੀ ਲਵੇ। ਆਹ ਗੱਡੀ ਖੜੀ ਆ ਉਹਦੀ। ਆਹ ਬੰਦਾ, ਆਹ ਬੰਦਾ ਕੌਣ ਰਿਹਾ ਬੇਬੇ ਓਏ? ਆਹ ਬੰਦਾ ਲੜਦਾ ਫਿਰੀ ਜਾਂਦਾ।
ਉਹ ਆਪੇ ਖੁਸ਼ ਹੋ ਕੇ ਮੰਗਦਾ ਨਾ।
ਹਾਂ।
ਮਤਲਬ ਆਪੇ ਕਹਿੰਦਾ ਜਿੰਨਾ ਭਗਤ ਤੇਰਾ ਦਿਲ ਕਰਦਾ ਹੈਗਾ।
ਜਿੰਨੇ ਦਿਲ ਦੀ ਉਹ।
ਜਿਹੜਾ ਹੁੰਦਾ ਲਾਲਚੀ, ਉਹ ਕਹਿੰਦਾ 10 ਦੇ, 20 ਦੇ।
ਹਾਂ।
ਕਰਦਾ ਕਿ ਨਹੀਂ? ਦੇ ਸਕਦੇ 10 ਵੀ ਦੇ ਦੇ, ਉਹਨਾਂ ਨੂੰ ਜਾਣ ਕੇ 1 ਰੁਪਇਆ ਦਿੱਤਾ, ਕਿਉਂ?
ਹਾਂ।
ਕਿਉਂਕਿ ਮੈਨੂੰ ਪਤਾ ਸੀ ਉਹ ਐਂ ਕਰੂਗੀ।
ਕੀ ਕਹਿੰਦੀ?
ਮੈਨੂੰ ਪਤਾ ਸੀ ਨਗੋਚਾ ਕਰੂਗੀ। ਜਾਣ ਕੇ ਦਿੱਤਾ ਮੈਂ ਉਹਨੂੰ।
ਹਾਂ।
ਮਾਤਾ ਦੇ ਨਾਂ ਤੇ ਕਰਤਾ ਹੋਊਗਾ।
ਤੇਰੇ ਹਰਮਨ ਦਾ ਨੰਬਰ ਹੈਗਾ?
ਲੈ ਵੀ ਮਿੱਤਰੋ, ਕਹਿੰਦਾ ਇੱਥੇ ਗੱਡੀ ਲੱਗਦੀ, ਲਵੇ ਅਮਰੂਦਾਂ ਵਾਲਾ ਵੀ ਆ। ਲੈ ਬਈ, ਮੁੰਡਾ ਸਾਡਾ ਜੂਸ ਵੇਚ ਰਿਹਾ, ਬੋਲ ਬਈ।
Coca Cola, Coca Cola, Mirinda, Mirinda, Mirinda.
ਜੇ ਕਿਸੇ ਨੇ ਪੀਣਾ, ਪਿੰਡ ਢੰਡੋਲੀ ਖੁਰਦ ਦੇ ਮੋੜ ਤੇ, ਦਿੱਲੀ ਹਾਈਵੇ ਵਾਲੇ ਤੇ ਲੱਗੀ ਹੁੰਦੀ ਆ, ਸੰਗਰੂਰ ਤੋਂ ਪਾਤੜਾਂ ਵਾਲੇ ਰੋਡ ਤੇ ਨਾ, ਜਦੋਂ ਪਾਤੜਾਂ ਤੋਂ ਸੰਗਰੂਰ ਜਾਂਦੇ ਆ, ਰੋਡ ਤੇ ਢੰਡੋਲੀ ਖੁਰਦ ਲਵੇ ਗੱਡੀ ਲੱਗੀ ਹੋਈ ਆ। ਠੰਡਾ ਠਾਰ ਮੇਰੇ ਵੀਰੋ ਜੂਸ ਪਿਆਇਆ ਜਾਂਦਾ ਉਰੇ।
Limca, Limca, Coca.
ਕਿੰਨੇ ਕਿੰਨੇ ਵਾਲਾ ਗਲਾਸ? ਗਲਾਸ ਕਿੰਨੇ ਕਿੰਨੇ ਵਾਲਾ?
20 का, 10 का, 20 का, 10 का।
ਕੁਲਫੀ?
20 की।
ਕਿੰਨੇ ਕਿੰਨੇ ਵਾਲੀ?
20 की, 10 की।
10, 20, 10, 20। ਆਪਦੇ ਅੰਦਾਜ਼ੇ 'ਚ ਵੇਚ ਕੇ ਦਿਖਾ ਕੇ ਕਹਿਣਾ ਹੁੰਦਾ।
ਲੀਜੀ ਲੈ, ਲੀਜੀ ਲੈ, ਲੀਜੀ।
ਆਓ ਵੀਰ ਜੀ, ਆਓ ਭੈਣ ਜੀ, ਠੰਡਾ ਠਾਰ, ਠੰਡਾ ਠਾਰ।
ਲੀਜੀ ਲੈ, ਲੀਜੀ ਲੈ, ਲੀਜੀ ਲੈ। ਬੀਬੀ ਲੀਜੀ ਲੈ। ਲੀਜੀ ਲੈ, ਲੀਜੀ ਲੈ।
ਆਓ ਵੀਰ ਜੀ, ਆਓ ਭੈਣ ਜੀ, ਆਓ ਵੀਰ ਜੀ, ਆਓ ਭੈਣ ਜੀ, ਠੰਡਾ ਠਾਰ। ਖੋਏ ਵਾਲੀ ਕੁਲਫੀ, ਠੰਡੀ ਠਾਰ। ਲੈ ਵੀ ਆਹ ਬੰਦੇ ਨੇ ਮੈਨੂੰ ਖਵਾਈ ਏ ਕੁਲਫੀ, ਹੈ ਮਾਟੀ? ਦੇਖ।
ਆਪ ਵੀ
ਖਵਾਵਾਂਗੇ, ਖਵਾਵਾਂਗੇ, ਖਵਾਵਾਂਗੇ। ਇੱਥੋਂ। ਤੂੰ ਵੀ ਖਾਏਂਗਾ ਸਾਡੇ ਨਾਲ? ਚੈਸ ਕਰਕੇ, ਹੈਂ ਓਏ, ਤੂੰ ਵੀ ਖਾਏਂਗਾ?
ਕਦੇ ਨੌਕਰੀ ਤੇ ਲੱਗ।
ਜੱਦੇ ਮੈਂ ਕਿਤੇ ਲੱਗ ਗਿਆ, ਉੱਥੇ ਹੀ ਆਊਂ ਤੇਰੇ ਲਈ, ਉੱਥੇ ਹੀ ਪਾਰਟੀ ਕਰਾਂਗੇ ਆਪਾਂ। ਲੈ ਆਪ ਸਾਲਾ ਮਹਿੰਗੀ ਖਾਂਦਾ, ਸਾਨੂੰ ਸਸਤੀਆਂ ਦੇ ਦਿੱਤੀਆਂ। ਹੈਂ ਓਏ, ਆਪ ਇਹ ਮਹਿੰਗੀ ਖਾਂਦਾ, ਆਪਾਂ ਨੂੰ। ਲੈ ਮੇਰੇ ਵੀਰੋ, ਕਹਿੰਦੇ ਰੋਡ ਤੇ ਰੌਲਾ ਪੈ ਗਿਆ, ਉਹ ਦੇਖਦੇ ਆ ਕੀ ਬਣ ਗਿਆ ਚੱਲ ਕੇ। ਉਹ ਤੇ ਰੌਲਾ ਪੈ ਗਿਆ। ਇਹਨੇ ਮੋਟਰਸਾਈਕਲ ਕੱਢਤਾ ਲਵਾਉਂਦੀ ਗੱਡੀ ਦੇ। ਗੱਲ ਨਿਬੜ ਗਈ ਪਰ ਉੱਥੇ ਜਾਂਦੇ ਜਾਂਦੇ। ਇਹ ਅੱਜ ਕੱਲ੍ਹ ਦੇ ਜਵਾਕ ਨਾ ਬੜੀ ਤੇਜ਼ ਚਲਾਉਂਦੇ ਨੇ। ਆਹ ਤੇ ਉਹ ਬਾਈ ਨੇ ਗੱਡੀ ਰੋਕ ਲਈ। ਆਇਆ ਬੰਟੀ ਓਏ, ਆਇਆ। ਆਇਆ ਤੂੰ ਤਾਂ। ਓਏ। ਮੁੜਿਆ ਭੈਣ ਤੇਰਾ। ਆਹ ਦੇਖੋ ਭੈਣ ਦੇ ਕੰਨੇ ਕੰਨੇ ਬੈਠੇ ਜਾ ਰਹੇ ਨੇ ਮੋਟਰ ਤੇ, ਪੰਜ ਜਣੇ ਨੇ ਬਸ ਸੈਂਟਰ ਤੇ। ਫਿਰ ਘਰ ਦੇ ਕਹਿਣਗੇ ਸਾਡਾ ਮੁੰਡਾ ਤਾਂ ਪੜ੍ਹਦੇ ਦੇ। ਬੰਟੀ, ਹੈ ਬੰਟੀ, ਆ ਜਾ ਚੱਲੀਏ। ਲਓ ਵੀ ਮਿੱਤਰੋ, ਆਪਾਂ ਤਿਆਰ ਤਿਉਰ ਹੋ ਗਏ, ਚੱਲੇ ਆਂ ਹੁਣ ਦੜਬੇ। ਜੇ ਜੱਸੂ ਨੂੰ ਚੱਕਦੇ ਆਂ ਨਾਲ, ਫਿਰ ਚੱਲਦੇ ਆਂ। ਲੈ ਵੀ ਮਿੱਤਰੋ, ਇੰਸਟੀਚਿਊਟ ਚੋਂ ਤਾਂ ਆਪਾਂ ਨਿਕਲੇ ਤੇ ਮੁੰਡਾ ਇੱਕ ਚੀਜ਼ ਲੈਣ ਗਿਆ ਅੰਦਰ, ਉੱਥੇ ਗਿਆ ਅੰਦਰ, ਪਤਾ ਨੀ ਕੀ ਲੈਣ ਗਿਆ। ਆ ਜਾਂਦਾ, ਬਾਕੀ ਦੇਖਦੇ ਆਂ ਕੀ ਲੈ ਕੇ ਆਉਂਦਾ। ਆ ਉੱਥੇ ਗਿਆ ਹੈ। ਆ ਮੇਰੇ ਵੀਰੋ, ਪਤਾ ਨਹੀਂ ਕੀ ਲੈ ਕੇ ਆਇਆ, ਹੋਟਲ ਤੇ ਗਿਆ ਸੀ ਆ। ਕੀ ਲੈ ਕੇ ਆਇਆ ਓਏ? ਹੈਂ? ਕੀ?
ਢੋਕਲਾ।
ਢੋਕਲਾ, ਪਤਾ ਨਹੀਂ ਕੀ ਆ ਲੈ ਕੇ ਆਇਆ।
ਮੰਗਾਇਆ ਤਾਂ ਤੈਂ ਸੀਗਾ।
ਸਾਲਾ ਦਵਾਈ ਜੀ, ਪਤਾ ਨਹੀਂ ਕਾਹਦੀ। ਖੰਘ ਦੀ ਦਵਾਈ ਲੈ ਕੇ ਆਇਆ। ਖੰਘ ਦੀ ਦਵਾਈ ਲੈ ਕੇ ਆਇਆ, ਪਤਾ ਨਹੀਂ ਕੀ ਲੈ ਕੇ ਆਇਆ।
ਮੱਛਰ ਮਾਰ।
ਢੋਕਲਾ। ਜੇਠਾ ਲਾਲ ਵਾਲਾ, ਜੇਠਾ ਲਾਲ ਵਾਲਾ। ਹੈਂ? ਲੈ ਵੀ ਦੇਖੋ ਕੀ ਹੈ ਮੁੰਡਾ, ਖਾ ਕੇ ਦਿਖਾ ਓਏ। ਖੜ ਜਾ, ਖੜ ਜਾ। ਇੱਕ ਮਿੰਟ, ਚੱਕੀਂ ਹੱਥ ਪਰਾਂ, ਚੱਕੀਂ ਹੱਥ ਪਰਾਂ ਚੱਕ। ਚੱਲ। ਇਹ ਦੇਖੋ ਕੀ, ਓਏ ਭੈਣ ਦਾ ਕਰੰਟ ਮਾਰਦਾ ਏ।
ਕਿਹੋ ਜਿਹਾ ਹੁੰਦਾ ਇਹ?
ਖਾ ਕੇ ਦਿਖਾ। ਕਿਉਂ?
ਚੋਦਾ।
ਕੀ ਆ?
ਇਹਨੂੰ ਬੰਦ ਕਰ ਲਾ।
ਦਿਖਾ ਤਾਂ ਸਹੀ, ਮੈਨੂੰ ਤਾਂ ਦਿਖਾ, ਕਿਹੋ ਜਿਹਾ ਕੁਛ ਖਾ ਕੇ ਦੇਖਾਂ ਮੈਂ, ਕੀ ਆ? ਸਵਾਦ ਨਹੀਂ ਗਿਆ? ਹਾਂ, ਇੰਨੇ ਮਾੜਾ ਨਹੀਂ ਟੇਸਟ।
ਖਾ ਲਾ ਲੈ।
ਤੈਨੂੰ ਕਹਤਾ ਇਹਦੀ ਖੱਟ ਮਿੱਠਾ ਜਾਂਦਾ ਇਹ।
ਲੈ ਮੈਂ ਵਲੌਗ ਬਣਾਉਣਾ ਤੇਰਾ, ਤੂੰ ਖਾ।
ਤੈਨੂੰ ਵਧੀਆ ਨਹੀਂ ਲੱਗਿਆ? ਬਾਈ, ਢੋਕਲਾ ਤਾਂ ਬੜਾ ਸਵਾਦ ਸੀ ਯਾਰ, ਖਾ ਕੇ ਸਵਾਦ ਹੀ ਆ ਗਿਆ ਨਾ ਵੀ।
ਆਹ ਬੰਦੇ ਨੇ ਗੋਰੇ ਕਰਤਾ। ਮਿੱਤਰੋ, ਕਹਿੰਦੇ ਗੇੜਾ ਕੱਢਣ ਚੱਲੇ ਆ ਉਧਰ ਨੂੰ, ਖੇਤਾਂ ਕਣੀ ਨੂੰ ਆ ਉੱਥੇ। ਤੇ ਅੱਜ ਦਾ ਬਲੌਗ ਖਾਸ ਨਹੀਂ ਤੀ, ਇੰਨਾ ਕੁ ਤੀ ਆ। ਬਾਕੀ ਮਿਲਦੇ ਆ ਅਗਲੇ ਬਲੌਗ 'ਚ। ਬਾਕੀ ਜੇ ਡਾਇਰੀ 'ਚ ਟਾਈਮ ਲੱਗਾ ਬਣਾ ਲਾਂਗੇ, ਬਾਕੀ ਅੱਜ ਮਨ ਜਾ ਹੈ ਨਹੀਂਗਾ ਬਣਾਉਣ ਦਾ।
ਚੱਲ ਕੋਈ
ਆਹ ਫਿਰਦਾ ਆਪਣਾ ਟਾਈਗਰ। ਟਾਈਗਰ ਓਏ, ਇੱਧਰ ਆ।